ਸ਼ੀਰੇ ਪਿੱਛੇ ਅੱਗੋਂ ਭਾਵੇਂ ਗੋਲੀ ਮਾਰਦੇ, ਪਿੱਠ ਪਿੱਛੋਂ ਨਾ ਮਾਰੀ ਸਰਦਾਰਾ। ਉਹ ਤੇਰੀ ਉਮਰ ਨਿਆਣੀ ਆ, ਉਹ ਜਵਾਨਾ, ਐਦਾਂ ਨਹੀਂ ਕਰੀਦਾ। ਬਾਬਾ ਜੀ ਮਿਹਰ ਕਰਨ। ਗੱਭਰੂ ਦੀ ਤੰਦਰੁਸਤੀ ਵਾਸਤੇ ਤਾੜੀ ਮਾਰ ਦਿਓ ਦਰਸ਼ਕ ਵੀਰਿਓ, ਕਿਉਂਕਿ ਤੁਹਾਡੇ ਵਿੱਚ ਬਾਬਾ ਨਾਨਕ ਜੀ ਵਸਦੇ ਆ। ਇੱਕ ਤਾੜੀ ਮਾਰ ਦਿਓ, ਐਦਾਂ ਨਹੀਂ ਕਰੀਦਾ। ਲੈ ਵੀ ਬੇਅੰਤ, ਸਮਝਾ ਮੁੰਡੇ ਨੂੰ, ਹਲੇ ਤਾਂ ਨਵੀਂ ਉਮਰ ਤਾਂ ਬਹੁਤ।
ਚੱਕਰ ਲਵੀ ਬਠਿੰਡਾ, ਬੋਬੀ ਬੈਨੀਪਾਲ, ਪ੍ਰਧਾਨ ਗੁਰਪ੍ਰੀਤ ਸਿੰਘ ਜੀ ਗੋਪੀ ਗਰੁੱਪ, ਦਿਲਪ੍ਰੀਤ ਸਿੰਘ ਜੀ ਭੈਣੀ ਗਰੁੱਪ ਫਤਿਹਗੜ੍ਹ, ਨਿਸ਼ਾਨ ਸਿੰਘ ਜੀ ਸੰਧੂ, ਮਾਵੀ ਜਸਪ੍ਰੀਤ, ਦਿਲਜੋਤ, ਜੈਲਦਾਰ ਸਾਹਿਬ ਯੂਕੇ, ਸਾਡੇ ਲਾਲੀ ਹੰਸਰਾਜ ਦੇ ਅਮਨ ਪਟਵਾਰੀ ਸਾਹਿਬ ਦੇ ਆਪਣੇ ਮਿੱਤਰ ਨੇ, ਉਹ ਪਹੁੰਚੇ, ਹਾਜ਼ਰੀ ਲਵਾ ਰਹੇ। ਜੀ ਆਇਆਂ ਨੂੰ, ਸਾਰਿਆਂ ਦਾ ਧੰਨਵਾਦ ਜੀ।
ਬਹੁਤ ਬਹੁਤ thank you Tajinder Singh ji Nijjar Sahib.